1984 ਚ ਕਾਂਗਰਸ ਵੱਲੋਂ ਜਿਹੜੀ ਸਪான்ਸਰ ਸਿੱਖ ਕਤਲੇਆਮ ਹੋਇਆ ਸੀ ਉਹਦੇ ਇੱਕ ਅਹਿਮ ਗੋਸ਼ੀ ਸੱਜਣ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਇਆ ਹੈ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿਹੜੇ ਜੁਡੀਸ਼ੀਅਲ ਸਿਸਟਮ ਹੈ ਸਾਡੀ ਅਦਾਲਤ ਦਾ ਧੰਨਵਾਦ ਕਰਦਾ ਹਾਂ ਬਹੁਤ ਹੀ ਧੀਰ ਨਾਲ ਇਨਸਾਫ ਮਿਲਣ ਜਾ ਰਿਹਾ ਹੈ ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ لیکن ultimately کچھ کچھ نہ کچھ انصاف ضرور ਹੁੰਦਾ ਨਜ਼ਰ ਆ ਰਿਹਾ ਹੈ তো ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਹੈ ਜੁਡੀਸ਼ਲ ਸਿਸਟਮ ਦਾ ਧੰਨਵਾਦ ਕਰਦਾ ਹੈ ਉੱਥੇ ਉਮੀਦ ਕਰਦਾ ਹੈ ਕਿ ਜਿਹੜੇ ਹੋਰ ਵੀ ਦੋਸ਼ੀ ਹੈ ਸਿੱਕ ਕਤਲੇਆਮ ਦੇ ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਹੈ ਉਹਨਾਂ ਨੂੰ ਵੀ ਵੱਧ ਤੋਂ ਵੱਧ ਸਜ਼ਾ ਹੋਊਗੀ ਔਰ ਸੱਜਣ ਕੁਮਾਰ ਨੂੰ ਵੀ ਸਾਡੀ ਜਿਹੜੀ ਅਦਾਲਤ ਹੈ ਸਤਿਕਾਰਯੋਗ ਜਿਹੜੀਆਂ ਅਦਾਲਤਾਂ ਆ ਉਹ ਜਿਆਦਾ ਤੋਂ ਜਿਆਦਾ ਇਗਦੀ سزا ਜਰੂਰ ਉਹਨੂੰ ਦੇਣਾ ਜੀ 1984 ਚ ਕਾਂਗਰਸ ਵੱਲੋਂ ਜਿਹੜੀ ਸਪੌਂਸਰ ਸਿੱਖ ਕਤਲੇਆਮ ਹੋਇਆ ਸੀ ਉਹਦੇ ਇੱਕ ਅਹਿਮ ਗੋਸ਼ੀ ਸੱਜਣ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਇਆ ਹੈ ਸਭ ਤੋਂ ਪਹਿਲਾਂ ਤੇ ਮੈਂ ਆਪਣੇ ਜਿਹੜੇ ਜੁਡੀਸ਼ੀਅਲ ਸਿਸਟਮ ਹੈ ਸਾਡੀ ਅਦਾਲਤ ਦਾ ਧੰਨਵਾਦ ਕਰਦਾ ਹਾਂ ਬਹੁਤ ਹੀ ਧੀਰ ਨਾਲ ਇਨਸਾਫ ਮਿਲਣ ਜਾ ਰਿਹਾ ਹੈ ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਆ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ ਲੇਕਿਨ ਅਲਟੀਮੇਟਲੀ ਕੁਛ ਕੁਛ ਨਾ ਕੁਛ ਇਨਸਾਫ ਜ਼ਰੂਰ ਹੁੰਦਾ ਨਜ਼ਰ ਆ ਰਿਹਾ ਹੈ ਤੇ ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਐ ਜੀ ਵੀਰ ਕਲ ਸਿਸਟਮ ਦਾ ਧੰਨਵਾਦ ਕਰਦਾ ਐ ਉੱਥੇ ਉਮੀਦ ਕਰਦਾ ਐ ਕਿ ਜਿਹੜੇ ਹੋਰ ਵੀ ਦੋਸ਼ੀ ਆ ਸਿੱਕ ਕਤਲੇਆਮ ਦੇ ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਆ ਉਹਨਾਂ ਨੂੰ ਵੀ ਵੱਦ ਤੋਂ ਵੱਧ ਸਜ਼ਾ ਹੋਊਗੀ ਔਰ ਸੱਜਣ ਕੁਮਾਰ ਨੂੰ ਵੀ ਸਾਡੀ ਜਿਹੜੀ ਅਦਾਲਤ ਹੈ ਸਤਕਾਰਯੋਗ ਜਿਹੜੀਆਂ ਅਦਾਲਤਾਂ ਆ ਉਹ ਜਿਆਦਾ ਤੋਂ ਜਿਆਦਾ ਜਿਹੜੀ ਸਜ਼ਾ ਜ਼ਰੂਰ ਉਹਨੂੰ ਦੇਣਾ ਜੀ 1984 ਚ ਕਾਂਗਰਸ ਵੱਲੋਂ ਜਿਹੜੀ ਸਪான்ਸਰ ਸਿੱਖ ਕਤਲਿਆਮ ਹੋਇਆ ਸੀ ਉਹਦੇ ਇੱਕ ਅਹਿਮ ਗੋਸ਼ੀ ਸੱਜਣ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਇਆ ਸਭ ਤੋਂ ਪਹਿਲਾਂ ਤੇ ਮੈਂ ਆਪਣੇ ਜਿਹੜੇ ਜੁਡੀਸ਼ੀਅਲ ਸਿਸਟਮ ਹੈ ਸਾਡੀ ਅਦਾਲਤ ਦਾ ਤਲਵਾਾ ਕਰਦਾ ਹਾਂ ਬਹੁਤ ਹੀ دیر ਨਾਲ ਇਨਸਾਫ ਮਿਲਣ ਜਾ ਰਿਹਾ ਹੈ ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਆ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ ਲੇਕਿਨ ਅਲਟੀਮੇਟਲੀ ਕੁਛ ਕੁਛ ਨਾ ਕੁਛ ਇਨਸਾਫ ਜ਼ਰੂਰ ਹੁੰਦਾ ਨਜ਼ਰ ਆ ਰਿਹਾ ਹੈ ਤੋਂ ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਹਾਂ ਜੁਡੀਕਲ ਸਿਸਟਮ ਦਾ ਧੰਨਵਾਦ ਕਰਦਾ ਹਾਂ ਉੱਥੇ ਉਮੀਦ ਕਰਦਾ ਹਾਂ ਕਿ ਜਿਹੜੇ ਹੋਰ ਵੀ ਦੋਸ਼ੀ ਆ ਸਿੱਖ ਕਤਲੇਆਮ ਦੇ ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਆ ਉਹਨਾਂ ਨੂੰ ਵੀ ਵੱਧ ਤੋਂ ਵੱਧ ਸਜ਼ਾ ਹੋਊਗੀ ਔਰ ਸੱਜਣ ਕੁਮਾਰ ਨੂੰ ਵੀ ਸਾਡੀ ਜਿਹੜੀ ਅਦਾਲਤ ਹੈ ਸਤਕਾਰਯੋਗ ਜਿਹੜੀਆਂ ਅਦਾਲਤਾਂ ਆ ਉਹ ਜ਼ਿਆਦਾ ਤੋਂ ਜ਼ਿਆਦਾ ਇਹਦੀ ਸਜ਼ਾ ਜ਼ਰੂਰ ਉਹਨੂੰ ਦੇਣਾ ਜੀ 1984 ਚ ਕਾਂਗਰਸ ਵੱਲੋਂ ਜਿਹੜੀ ਸਪான்ਸਰ ਸਿੱਖ ਕਤਲੇਆਮ ਹੋਇਆ ਸੀ ਉਹਦੇ ਇੱਕ ਅਹਿਮ ਦੋਸ਼ੀ ਸੱਜਣ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਇਆ ਸਭ ਤੋਂ ਪਹਿਲਾਂ ਤੇ ਮੈਂ ਆਪਣੇ ਜਿਹੜੇ ਜੁਡੀਸ਼ੀਅਲ ਸਿਸਟਮ ਹੈ ਸਾਡੀ ਅਦਾਲਤ ਦਾ ਧੰਨਵਾਦ ਕਰਦਾ ਹਾਂ ਬਹੁਤ ਹੀ ਧੀਰ ਨਾਲ ਇਨਸਾਫ ਮਿਲਣ ਜਾ ਰਿਹਾ ਹੈ ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਆ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ ਲੇਕਿਨ ਅਲਟੀਮੇਟਲੀ ਕੁਝ ਕੁਝ ਨਾ ਕੁਝ ਇਨਸਾਫ ਜ਼ਰੂਰ ਹੁੰਦਾ ਨਜ਼ਰ ਆ ਰਿਹਾ ਹੈ ਤੋਂ ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਹਾਂ ਜੁਡੀਸ਼ੀਅਲ ਸਿਸਟਮ ਦਾ ਧੰਨਵਾਦ ਕਰਦਾ ਹਾਂ ਉਥੇ ਉਮੀਦ ਕਰਦਾ ਹਾਂ ਕਿ ਜਿਹੜੇ ਹੋਰ ਵੀ ਦੋਸ਼ੀ ਐ ਸਿੱਖ ਕਤਲੇਆਮ ਦੇ ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਆ ਉਹਨਾਂ ਨੂੰ ਵੀ ਵੱਧ ਤੋਂ ਵੱਧ ਸਜ਼ਾ ਹੋਊਗੀ ਔਰ ਸੱਜਣ ਕੁਮਾਰ ਨੂੰ ਵੀ ਸਾਡੀ ਜਿਹੜੀ ਅਦਾਲਤ ਐ ਸਤਕਾਰਯੋਗ ਜਿਹੜੀਆਂ ਅਦਾਲਤਾਂ ਆ ਉਹ ਜਾਦਤ ਤੋਂ ਜ਼ਿਆਦਾ ਜਿਹੜੀ ਸਜ਼ਾ ਜ਼ਰੂਰ ਉਹਨੂੰ ਦੇਣਾ ਜੀ 1984 ਚ ਕਾਂਗਰਸ ਵੱਲੋਂ ਜਿਹੜੀ ਸਪான்ਸਰ ਸਿੱਖ ਕਤਲੇਆਮ ਹੋਇਆ ਸੀ ਉਹਦੇ ਇੱਕ ਅਹਿਮ ਦੋਸ਼ੀ ਸੱਜਣ ਕੁਵਾਰ ਨੂੰ ਸਜ਼ਾ ਦਾ ਐਲਾਨ ਹੋਇਆ ਹੈ ਸਭ ਤੋਂ ਪਹਿਲਾਂ ਤੇ ਮੈਂ ਆਪਣੇ ਜਿਹੜੇ ਜੁਡੀਸ਼ੀਅਲ ਸਿਸਟਮ ਹੈ ਸਾਡੀ ਅਦਾਲਤ ਦਾ ਧੰਨਵਾਦ ਕਰਦਾ ਹਾਂ ਬਹੁਤ ਹੀ ਧੀਰ ਨਾਲ ਇਨਸਾਫ ਮਿਲਣ ਜਾ ਰਿਹਾ ਹੈ ਹਾਲਾਂਕਿ ਇੱਕ